ਮਾਤਾ ਤੁਸੀਂ?
ਹਾਂ ਮੈਂ ਵਾਂ। ਤੈਨੂੰ ਮਾਂ ਵੱਲ ਵੇਖ ਕੇ ਖੁਸ਼ੀ ਨਹੀਂ ਚੜੀ? ਤੂੰ ਤੇ ਐਂ ਡੋਰ ਭੋਰਾ ਹੀ ਹੋ ਗਿਆ ਵਾ।
ਨਹੀਂ ਮੰਮੀ, ਖੁਸ਼ੀ ਤੇ ਬੜੀ ਚੜੀ ਆ। ਤੁਹਾਨੂੰ ਘਰ ਦਾ ਐਡਰੈਸ ਕਿੱਦਾਂ ਪਤਾ ਲੱਗਾ ਮੇਰੇ ਦਾ?
ਲੈ ਧੀਆਂ ਪੁੱਤ ਜਿੱਥੇ ਹੋਣ ਮਾਂ ਪਿਓ ਨੂੰ ਆਪੇ ਪਤਾ ਲੱਗ ਜਾਂਦਾ ਵਾ ਕਿੱਥੇ ਰਹਿੰਦੇ ਕਿੱਥੇ ਨਹੀਂ। ਧੀਆਂ ਪੁੱਤ ਹੀ ਨਹੀਂ ਮੋ ਕਰਦੇ ਮਾਂ ਪਿਓ ਦੀ ਖਿੱਚ, ਤੇ ਮਾਂ ਪਿਓ ਨੂੰ ਆ ਜਾਂਦੀ ਹੈ ਧੀਆਂ ਪੁੱਤਾਂ ਦੀ ਖਿੱਚ। ਬਾਕੀ ਰਹੀ ਗੱਲ ਪਤੇ ਦੀ, ਮੈਂ ਤੇਰੇ ਆਫਿਸ ਚੋਂ ਪਤਾ ਕਰ ਲਿਆ ਸੀ ਮੁੰਡਿਆਂ ਕੋ ਵੀ ਕਿੱਥੇ ਰਹਿੰਦਾ ਵਾ। ਤੂੰ ਤਾਂ ਫੋਨ ਵੀ ਛੱਡ ਕੇ ਉਹ ਗੱਲ ਵੀ ਨੰਬਰ ਵੀ ਨਾ ਮੈਨੂੰ ਦੇ ਕੇ ਆਇਆ।
ਮੰਮੀ ਉਹ ਤੇ ਗੱਲ ਕੋਈ ਗੱਲ ਨਹੀਂ ਸੀ, ਪਰ ਮੈਂ ਕਿਹਾ ਚੱਲ। ਕੀ ਦੱਸਣਾ ਤੁਹਾਨੂੰ?
ਕੀ ਚੱਲ ਚੱਲ ਆਈ ਆ? ਹੁਣ ਤੂੰ ਮੈਨੂੰ ਇੱਥੇ ਉਹ ਗੱਲ ਗੱਲਾਂ ਕਰ ਕਰਕੇ ਤੋਰ ਦੇਣਾ ਕਿ ਗਾਂਹ ਵੀ ਖੜੇਗਾ?
ਆਹੋ ਕੋਈ ਗੱਲ ਨਹੀਂ ਆ, ਆ ਜਾਓ। ਮੈਂ ਤੇ ਵੇਖਣ ਡਿਆ ਸੀ, ਮੈਂ ਕਿਹਾ ਮੁੰਡਾ ਯਾਰ ਦੋਸਤ ਸ਼ਾਇਦ ਆਇਆ ਵਾ।
ਹੱਦ ਹੋ ਗਈ ਤੇਰੇ ਵਾਲੀ, ਤੈਨੂੰ ਮਾਂ ਵੱਲ ਵੇਖ ਕੇ ਚਾਅ ਹੀ ਨਹੀਂ ਚੜਿਆ।
ਆ ਜਾਓ ਮਾਤਾ।
ਹੈ ਵੀ ਇਹਨੂੰ ਕੀ ਹੋ ਗਿਆ ਗੁਰਮੀਤ ਨੂੰ?
ਉਹ ਮੰਮੀ ਗੁਰਮੀਤ ਇੱਥੇ ਡਿੱਗ ਪਈ ਸੀ, ਇਹਦੇ ਲੱਗ ਗਈ ਆ ਸੱਟ ਢਿੱਡ ਦੇ ਵਿੱਚ। ਉਹੀ ਤੇ ਮੈਂ ਵੇਖਣ ਗਿਆ ਸੀ ਵੀ ਡ- ਸ਼ਾਇਦ ਮੁੰਡਾ ਟਰੈਕਟਰ ਲੈ ਕੇ ਆਇਆ ਵਾ।
ਹਾਂ ਲੈ ਆ ਤੇ ਚੰਗਾ ਹੀ ਹੋਇਆ ਢਿੱਡ ਪਰਨੇ ਡਿੱਗੀ ਆ ਤੇ ਮੈਨੂੰ ਕੁਛ ਕਰਨਾ ਹੀ ਨਹੀਂ ਪਿਆ। ਚੰਗਾ ਹੋਇਆ, ਪੱਥਰ ਹੀ ਜੰਮਣਾ ਸੀ ਇਹਨੇ, ਇਹਨੇ ਕਿਹੜਾ ਮੈਨੂੰ ਪੋਤੇ ਦਾ ਮੂੰਹ ਖਾਲਣਾ ਸੀ। ਚੰਗਾ ਸਗੋਂ ਮਰੇ ਪਰੇ ਗਲੋਂ ਲੱਥੇ, ਮੈਂ ਆਪਣੇ ਮੁੰਡੇ ਨੂੰ ਲੈ ਕੇ ਤੇ ਜਾਊਂਗੀ। ਮੈਂ ਤਾਂ ਆਪਣਾ ਪੁੱਤ ਆਪਣੇ ਕੋਲ ਰੱਖੂੰਗੀ, ਇਹ ਇੱਥੇ ਹੀ ਮਰ ਖਪ ਜਾਵੇ।
ਗੁਰਮੀਤ, ਮੰਮੀ ਜੀ ਆਏ ਨੇ।
ਹਾਏ, ਮੈਂ ਤੇ ਆਖਾਂ ਡਾਕਟਰ ਆ ਗਈ ਆ।
ਹਾਂ ਕੀ ਹੋ ਗਿਆ ਪੁੱਤ ਤੈਨੂੰ?
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਕੀ ਗੱਲ ਵਾ?
ਮੰਮੀ ਮੇਰੇ ਬੜੀ ਪੀੜ ਹੋਈ ਜਾਂਦੀ ਢਿੱਡ 'ਚ, ਇੱਥੋਂ ਬੈਠਾ ਹੀ ਨਹੀਂ ਜਾਣ ਡਿਆ।
ਹਾਏ ਹਾਏ, ਜੇ ਸੜ ਗਈ ਜ਼ਬਾਨ, ਜੇ ਤੈਨੂੰ ਵੱਧ ਘੱਟ ਕਹਿ ਵੀ ਲਿਆ ਸੀ, ਉਸੇ ਵੇਲੇ ਤੇ ਬੋਰੀ ਬਿਸਤਰਾ ਚੁੱਕਿਆ ਤੇ ਤੁਰ ਪਏ। ਜੇ ਉੱਥੇ ਮੈਂ ਤੁਹਾਡਾ ਧਿਆਨ ਧਰਾਦੀ ਹਾਂ ਫੇਰ ਕੀ ਸੀ, ਮਾਂ ਨੇ ਜੇ ਵੱਧ ਘੱਟ ਕਰ ਲਈ ਸੀ ਤੇ ਉਹ ਜਿਹਾ ਮੁੰਡਾ ਮਗਰ ਲਾ ਕੇ ਤੇਰੇ ਚੁੱਕਿਆ ਜੋਲੀ ਬਿਸਤਰਾ ਤੇ ਤੁਰ ਪਿਆ।
ਉਹ ਮੰਮੀ ਉਹ ਗੱਲ ਨਹੀਂ ਹੈਗੀ, ਇੱਥੇ ਪਤਾ ਨਹੀਂ ਨਾ ਇੱਥੋਂ ਅੰਦਰੋਂ ਨਿਕਲਦੇ ਸੀ ਬਾਹਰ ਨੂੰ, ਤੇ ਉਹ ਬਾਹਰ ਨੂੰ ਨਿਕਲਦੇ ਨੇ ਠੇਡਾ ਲੱਗ ਗਿਆ ਵਾ ਤੇ ਗਾੜੀ ਢਿੱਡ ਪਰਨੇ ਕਾਹਨੂੰ ਡਿੱਗ ਗਈ ਆ, ਤੇ ਹੁਣ ਢਿੱਡ 'ਚ ਦਰਦ ਹੀ ਹੋ ਜਾਂਦੀ ਆ।
ਹੂੰ ਆਹੋ ਡਿੱਗ ਗਈ ਆ ਤੇ ਹੁਣ ਇੱਥੇ ਗੱਲਾਂ ਕਰੀ ਜਾਣ ਡਿਆ, ਤੂੰ ਨਰਸ ਨੂੰ ਲਿਆਉਂਦਾ ਜਾ ਕੇ।
ਮੰਮੀ ਉਹੀ ਮੈਂ ਮੁੰਡੇ ਨੂੰ ਫੋਨ ਕੀਤਾ ਸੀ, ਮੈਂ ਤੇ ਫਿਰ ਗਿਆ ਇਹਨੂੰ ਕੱਲੀ ਨੂੰ ਛੱਡ ਕੇ, ਦੱਸ ਵਾਰ ਮੈਂ ਕੱਲੀ ਛੱਡ ਕੇ ਕਿੱਦਾਂ ਚੱਲ ਜਾਂਦਾ। ਤੇ ਮੈਂ ਕਿਹਾ ਮੁੰਡੇ ਨੂੰ ਫੋਨ ਕੀਤਾ ਸੀ, ਉਹ ਮੈਂ ਕਿਹਾ ਸ਼ਾਇਦ ਮੁੰਡਾ ਹੀ ਆਇਆ ਨਰਸ ਨੂੰ ਲੈ ਕੇ। ਮੈਂ ਤਾਂ ਤੂੰ ਗਾੜੀ ਤੁਸੀਂ ਆ ਗਏ ਹੁਣ ਚਿਰ ਨੂੰ ਮੈਂ ਤੁਹਾਡੇ ਨਾਲ ਫਿਰ ਗੱਲਾਂ ਬਾਤਾਂ ਕਰਨ ਲੱਗ ਪਿਆ ਵਾਂ।
ਚੱਲ ਜਾ ਤੂੰ ਨਰਸ ਨੂੰ ਲਿਆ ਤੇ ਮੈਂ ਕਾੜਾ ਬਣਾ ਕੇ ਤੇ ਮਾਸਾ ਲਿਆਉਣੀ ਇਹਨੂੰ ਦਿੰਨੀ ਆ। ਜਾ ਹੋ ਜਾ ਪਰੇ, ਲੈ ਆ ਛੇਤੀ।
ਕਾੜੇ ਨਾਲ ਹੋ ਜੂਗੀ ਠੀਕ ਆ?
ਚੱਲ ਦੇ ਕੇ ਵੇਖਦੀ ਆ, ਅੱਗੇ ਤੇ ਕਾੜੇ ਹੀ ਲੋਕੀ ਪੀਂਦੇ ਸਾਡੇ ਵਾਰੇ ਪੈਰੇ, ਹੁਣ ਦੇ ਕੇ ਵੇਖਦੇ ਖਰਿਆ ਫਰਕ ਪੈ ਜੇ।
ਚੱਲ ਤੂੰ ਉਹਨਾਂ ਚਿਰ ਆਰਾਮ ਕਰ ਲੈ, ਮੰਮੀ ਨੇ ਆਉਂਦੀ ਫਿਰ ਕਾੜਾ ਬਣਾ ਕੇ। ਕੋਈ ਗੱਲ ਨਹੀਂ, ਮੈਂ ਨਰਸ ਨੂੰ ਲੈ ਆਵਾਂ ਜਾ ਕੇ।
ਪੈ ਜਾ ਲੰਮੇ।
ਹੈਂ?
ਕੋਈ ਗੱਲ ਨੀ, ਨਾਲੇ ਤੂੰ ਫਿਕਰ ਨਾ ਕਰ, ਮੈਂ ਹੁਣ ਆ ਗਈ ਆ, ਤੇਰਾ ਧਿਆਨ ਰੱਖੂੰਗੀ।
ਆਹੋ ਕੋਈ ਗੱਲ ਨਹੀਂ, ਮੰਮੀ ਆ ਗਏ ਆ।
ਆਹ ਤੂੰ ਫਿਕਰ ਨਾ ਕਰ, ਮੈਂ ਕਾੜਾ ਬਣਾ ਕੇ ਲਿਆਉਂਦੀ। ਜਾ ਵੇ ਤੂੰ ਨਰਸ ਨੂੰ ਲਿਆ।
ਠੀਕ ਹੈ ਮੰਮੀ, ਮੈਂ ਜਾਣਾ, ਕੋਈ ਗੱਲ ਨਹੀਂ।
ਕਿੱਥੇ ਆ ਤੁਹਾਡੀ ਰਸੋਈ? ਹਾਂ ਤਾਂ ਵੀ ਨੀ ਪਤਾ।
ਆਵੇ ਇੱਥੇ।
ਵੇਖਾਂ ਘਰ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੁੰਦਾ ਲਿਆਉਣ ਦਾ ਵੀ ਕਿਹੜੀ ਲਿਆਉਣੀ ਤੇ ਕਿਹੜੀ ਨਹੀਂ ਲਿਆਉਣੀ। ਹੁਣ ਵੇਖ ਵੰਨ ਸਵੰਨੀਆਂ ਚੀਜ਼ਾਂ ਲਿਆ ਕੇ ਟੰਗੀਆਂ, ਵੇਖਾਂ ਹੁਣ ਡੱਬਿਆਂ ਦਾ ਨਹੀਂ ਪਤਾ ਲੱਗਦਾ, ਚੀਜ਼ਾਂ ਦਾ ਨਹੀਂ ਪਤਾ ਲੱਗਦਾ। ਉੱਥੇ ਪੈਸੇ ਹੀ ਹੈ ਨਹੀਂ, ਮਾਂ ਠੇਕਾ ਦੇ ਦੇ, ਮਾਂ ਪੈਸੇ ਦੇ ਦੇ, ਉਹ ਗੱਲ ਹੁੰਦੇ ਨਹੀਂ ਸੀ। ਤੇ ਹੁਣ ਵੇਖ ਹੱਦ ਹੋ ਗਈ ਇਹਨਾਂ ਵਾਲੀ, ਕਿੱਦਾਂ ਕਦੋਂ ਕਦੇ ਪੈਸੇ ਸਾਂਭਣ ਡਏ, ਰੱਖਣ ਡਏ ਵੀ ਅਸੀਂ ਜਾਣਾ ਦਵਾਂ ਕਾੜਾ ਬਣਾ ਕੇ। ਮੇਰਾ ਤੇ ਜੀਅ ਕਰਦਾ ਵਾ ਜਿਹੜੀ ਮੈਂ ਜ਼ਹਿਰ ਲੈ ਕੇ ਆਈ ਹਾਂ ਨਾ, ਉਹ ਹੁਣੇ ਹੀ ਪਵਾ ਕੇ ਇਹਨੂੰ ਦੇ ਦਾਂ, ਇਹਦਾ ਸਿਆਪਾ ਹੁਣੇ ਮੁੱਕ ਜੇ ਕਿਤੇ ਦਾ। ਇਹ ਤਾਂ ਕਿੱਥੇ ਜਵੈਣਾ ਜਵੂਣਾ ਨੂੰ ਅੱਗ ਲਾਈ ਇਹਨੇ, ਪਤਾ ਹੀ ਨਹੀਂ ਲੱਗਦਾ ਆਵੇ ਪਈ। ਹੁਣ ਥੋੜੀ ਪਾਵਾਂ ਤਾਂ ਪਚਣੀ ਕਿ ਨਹੀਂ ਇਹਨੂੰ। ਬਾਚੀਆਂ ਮੋਟੀ ਪਾ ਪੂ ਕੇ ਤੇ ਰਿੰਨ ਕੇ ਦਿੰਨੀ ਇਹਨੂੰ, ਸਿਆਪਾ ਕਰਦੀ ਆਂ। ਜੇ ਮੈਂ ਹੁਣੇ ਇਹਨੂੰ ਜ਼ਹਿਰ ਦੇਤਾ ਨਾ ਤੇ ਇਹਨੂੰ ਸ਼ੱਕ ਨਾ ਹੋ ਜੇ। ਅਜੇ ਨਹੀਂ ਮੈਂ, ਅਜੇ ਤੇ ਇਹਦੇ ਨਾਲ ਨਾ ਪਿਆਰ ਦਲਾਸੇ ਨਾਲ ਰਹਿੰਦੀ ਹਾਂ, ਫੇਰ ਹੀ ਇਹਨੂੰ ਉਹ ਗੱਲ ਵੀ ਪਤਾ ਲੱਗਣਾ ਵਾ ਵੀ ਮੰਮੀ ਨਾਲ ਮੇਰਾ ਪਿਆਰ ਪੈ ਗਿਆ, ਹੁਣ ਮੰਮੀ ਉਹ ਨਹੀਂ ਰਹੀ। ਜੇ ਮੈਂ ਹੁਣੇ ਜ਼ਹਿਰ ਦੇਤਾ ਨਾ, ਇਹਨੂੰ ਮੇਰੇ ਤੇ ਸ਼ੱਕ ਪੈ ਜਾਣਾ ਵਾ, ਸਿੱਧਾ ਹੀ ਸ਼ੱਕ ਮੇਰੇ ਤੇ ਹੋਣਾ ਵਾ। ਹੁਣ ਨਹੀਂ, ਕੋਈ ਗੱਲ ਨਹੀਂ, ਹੁਣ ਟਾਈਮ ਟਪਾਉਣੀ ਗਾਂਹ ਸਹੀ, ਦੇ ਕੇ ਜਾਊਂ, ਇਹਦਾ ਤਾਂ ਕੰਮ ਨਿਬੇੜ ਕੇ ਜਾਊਂ, ਆਪੇ ਇਹਦਾ ਕੰਮ ਨਿਬੇੜ ਕੇ ਹੀ ਜਾਊਂਗੀ। ਰਿੱਝ ਜੇ ਛੇ ਛੇਤੀ ਤੇ ਮੈਂ ਚੱਲ ਕਾੜਾ ਦੇਵਾਂ, ਮੁੰਡੇ ਨੇ ਵੀ ਲੈ ਕੇ ਆ ਜਾਣਾ ਵਾ। ਨਰਸ ਲਾਪੇ ਤਾਂ ਵੀ ਆ। ਹੁਣ ਪਹਿਲਾਂ ਤੇ ਇਦਾਂ ਕਰਦੀ ਆ, ਇਹਨਾਂ ਦਾ ਯਕੀਨ ਬਣਾਉਣੀ ਆ। ਜੇ ਇਹਨਾਂ ਨੂੰ ਯਕੀਨ ਹੋ ਗਿਆ ਨਾ, ਫੇਰ ਇਹਨਾਂ ਨੇ ਨੀ ਮੇਰੇ ਤੇ ਸ਼ੱਕ ਕਰਨਾ। ਨਾਲੇ ਇਹਨਾਂ ਨੂੰ ਇਹ ਵੀ ਪਤਾ ਲੱਗਣਾ ਚਾਹੀਦਾ ਵਾ ਵੀ ਮਾਤਾ ਬਦਲ ਗਈ ਹੈ। ਇਹਨਾਂ ਨੂੰ ਪਤਾ ਲੱਗਿਆ ਵੀ ਮਾਤਾ ਬਦਲ ਗਈ, ਪਰ ਮਾਤਾ ਨਾ ਬਦਲੀ। ਮਾਤਾ ਦੇ ਢਿੱਡ 'ਚ ਗੁੱਸਾ ਉਹੋ ਹੀ ਆ, ਜ਼ਹਿਰ ਉਹੋ ਹੀ ਭਰੀ ਆ ਜਿਹੜੀ ਤੁਸੀਂ ਭਰ ਕੇ ਆਏ ਜੇ, ਨਿਕਲੀ ਨੀ ਗੀ। ਫੇਰ ਮੇਰੇ ਤੇ ਸ਼ੱਕ ਨਾ ਕਰਨਗੇ ਤੇ ਖਸਮਾਂ ਨੂੰ ਖਾਵੇ, ਪੰਜ ਸੱਤ ਦਿਨ ਰਹਿ ਲੈਣੀ ਔਖੀ ਸੌਖੀ ਹੋ ਕੇ। ਇਹਨਾਂ ਦਾ ਹੁਣ ਕੰਮ ਨਿਬੇੜੂੰਗੀ ਤੇ ਫੇਰ ਪਤਾ ਲੱਗਣਾ, ਫੇਰ ਮਨੀ ਨੂੰ ਘਰ ਖੜੂੰਗੀ। ਬਲਜੀਤ ਵੀ ਡੀਕਦੀ ਮੈਨੂੰ, ਉਹ ਵੀ ਤਾਨੇ ਮਿਹਣੇ ਮਾਰਦੀ ਆ ਨਾ ਵੀ ਤੂੰ ਮੁੰਡਾ ਘਰੋਂ ਕੱਢਤਾ, ਮੇਰਾ ਭਰਾ ਘਰੋਂ ਕੱਢਤਾ, ਮੈਂ ਮਹਾਂ ਤਰਲੇ ਮਿੰਨਤਾਂ ਕਰਕੇ ਲਿਆ ਸੀ। ਜੇ ਤੂੰ ਆਨੀ ਆ ਨਾ ਵੀ ਭਰਾ ਕੱਢਤਾ, ਤੇ ਮੇਰਾ ਵੀ ਪੁੱਤ ਸੀ, ਮੇਰੀਆਂ ਵੀ ਆਂਦਰਾਂ ਰੋਂਦੀਆਂ ਸੀ ਵਿੱਚੇ ਵਿੱਚ, ਜਿੱਦਣ ਮੈਨੂੰ ਛੱਡ ਕੇ ਆ ਗਿਆ ਮੁੜ ਕੇ ਵੇਖਿਆ ਨੀ। ਜੇ ਫੇਰ ਗਿਆ ਤੇ ਫੇਰ ਮੈਨੂੰ ਉਹ ਝਾੜ ਝਾੜ ਮਾਰਦਾ ਸੀ। ਮੇਰੇ ਢਿੱਡ 'ਚ ਤੇ ਵਿੱਚੇ ਚਾਅ ਚੜਿਆ, ਭਾਵੇਂ ਉੱਤੋਂ ਬੋਲਦੀ ਹਾਂ, ਪਰ ਮੇਰੇ ਕੋਲ ਢਿੱਡ ਨੂੰ ਪੁੱਛ ਕੇ ਵੇਖਿਆ, ਮੇਰੇ ਵਾਸਤੇ ਤਾਂ ਉਹੀ ਸਭ ਕੁਛ ਸੀ। ਪਰ ਨਹੀਂ, ਇਹ ਜਾਣਦਾ ਹੀ ਨਹੀਂ ਮੈਨੂੰ, ਇਹਦੇ ਵਾਸਤੇ ਜੋ ਕੁਛ ਹੈਗੀ ਗੁਰਮੀਤ ਹੀ ਆ। ਪਤਾ ਤੈਨੂੰ ਹੁਣ ਫੇਰ ਹੀ ਲੱਗਣਾ ਜਦੋਂ ਮੇਰੇ ਨਾਲ ਜਾਊਗਾ, ਇਹ ਬਲਾ ਗਲੋਂ ਲੱਥੂਗੀ ਤੇ ਫੇਰ ਹੀ ਇਹਨੇ ਮੇਰੇ ਨਾਲ ਜਾਣਾ। ਅੱਛਾ, ਕਾੜਾ ਦਵਾ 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 ਉਹਨੂੰ, ਉਹ ਤੜਫਣ ਡਈ ਆ, ਆਖਣਾ ਵਾ ਇਹਨੇ ਵੇਖਿਆ ਹੀ ਨੀਗਾ।
ਕੁੜੇ ਗੁਰਮੀਤ, ਆ ਲੈ ਫੜ ਪੁੱਤ, ਉੱਠ, ਕਾੜਾ ਪੀ ਦੋ ਘੁੱਟ, ਫਰਕ ਪਵੇ ਤੈਨੂੰ ਥੋੜਾ ਬਹੁਤਾ।
ਹਾਏ ਆਏ ਮੰਮੀ, ਬੜੀ ਮੇਰੀ ਜਾਨ ਔਖੀ ਆ। ਕਾੜਾ ਤੇ ਮੈਂ ਪੀ ਲੈਨੀ ਆ, ਪਰ ਮਨੀ ਨਹੀਂ ਆਇਆ ਡਾਕਟਰ ਨੂੰ ਲੈ ਕੇ। ਮੰਮੀ, ਮੇਰੇ ਤੇ ਜਾਨ ਨਿਕਲੀ ਜਾਣ ਡਈ, ਮੇਰੇ ਤੋਂ ਤੇ ਗੱਲ ਵੀ ਨਹੀਂ ਹੋਣ ਡਈ।
ਪੁੱਤ, ਜਾਨ ਤੇ ਤੇਰੀ ਨਿਕਲਣ ਦੀ ਠੀਕ ਵਾ, ਮੈਨੂੰ ਪਤਾ ਵਾ ਦੁੱਖ ਵਾ ਤੈਨੂੰ, ਪਰ ਉਹ ਵੀ ਕਲਪਣ ਡਿਆ ਗਿਆ ਤਾਂ ਹੈਗਾ, ਲੱਭਦਾ ਹੀ ਹੋਣਾ। ਅੱਜ ਐਤਵਾਰ ਵਾ, ਤੈਨੂੰ ਪਤਾ ਵਾ ਸਰਕਾਰੀ ਹਸਪਤਾਲ ਤੋਂ ਅੱਧਾ ਬੰਦ ਹੁੰਦਾ ਵਾ ਤੇ ਪ੍ਰਾਈਵੇਟ ਵੀ ਹੁਣ ਕਿੰਨਾ ਟਾਈਮ ਹੋ ਗਿਆ, ਕੀ ਪਤਾ ਖੁੱਲੇ ਵੀ ਆ ਕਿ ਨਹੀਂ। ਲੱਭਣ ਡਿਆ ਤੜ ਭਟਕਦਾ ਹੋਣਾ, ਲੱਭਦਾ ਹੀ ਫਿਰਦਾ ਹੋਣਾ, ਉਹਨੂੰ ਕਿਹੜਾ ਘੱਟ ਦੁੱਖ ਵਾ।
ਚੱਲ ਆ ਜਾਂਦੇ ਆ।
ਕੋਈ ਗੱਲ ਨਹੀਂ, ਤੂੰ ਆ ਜਾਂਦਾ ਵਾ, ਤੂੰ ਨਾ ਘੁੱਟ ਘੁੱਟ ਕਰਕੇ ਪੀ ਕਾੜਾ ਤੇ ਫਰਕ ਪੈ ਜਾਊਗਾ।
ਮੈਨੂੰ ਸਮਝ ਨਹੀਂ ਆਈ ਇੱਕ ਗੱਲ ਦੀ, ਮੰਮੀ ਆਉਂਦਿਆਂ ਹੀ ਇੰਨਾ ਮੋਹ ਪਿਆਰ ਜਗਾਉਣ ਲੱਗ ਪਏ ਆ, ਜਿੱਦਾਂ ਮੇਰੀ ਸੌਂਕਣ ਲਿਆਉਣ ਨੂੰ ਫਿਰਦੀ ਸੀ, ਸਾਨੂੰ ਘਰੋਂ ਕੱਢਿਆ ਵਾ। ਕਿਤੇ ਮੰਮੀ ਨੇ ਆ ਕਾੜੇ 'ਚ ਕੁਛ ਮੈਨੂੰ ਪਾ ਤਾਂ ਨਾ ਦਿੱਤਾ ਹੋਊਗਾ। ਗੱਲ ਮੈਨੂੰ ਪਚੀ ਜੀ ਨਹੀਂ ਇੰਨਾ ਪਿਆਰ ਮੰਮੀ ਦਾ ਵੇਖ ਕੇ। ਨਹੀਂ ਨਹੀਂ, ਇਦਾਂ ਨਹੀਂ ਕਰ ਸਕਦੀ, ਐਵੇਂ ਕਿਵੇਂ ਕਰ ਲੂਗੀ।
ਕੌੜਾ ਵਾ?
ਨਹੀਂ ਨਹੀਂ ਮੰਮੀ, ਗਰਮ ਜ਼ਿਆਦਾ ਵਾ।
ਕੋਈ ਨਹੀਂ, ਗਰਮ ਗਰਮ ਪੀਏਂਗੀ ਨਾ ਫੇਰ ਹੀ ਫਰਕ ਪੈਣਾ। ਸਾਡੇ ਵਾਰੇ ਪੈਰੇ ਇਹੋ ਜਿਹਾ ਕਾੜਾ ਹੀ ਬਣਾ ਬਣਾ ਕੇ ਦਿੰਦੀਆਂ ਸੀ ਸਾਡੀਆਂ ਸੱਸਾਂ, ਓਨਾ ਹੀ ਫਰਕ ਪੈ ਜਾਂਦਾ ਸੀ। ਹੁਣ ਹੀ ਆ ਉਹ ਗੱਲ ਵੀ ਡਾਕਟਰ ਨਰਸਾਂ ਲੈ ਆਉਂਦੇ ਆ ਤੇ ਦੁੱਖ ਵਧਾ ਲਏ ਲੋਕਾਂ ਨੇ। ਨਾਲੇ ਹੌਸਲਾ ਕਰੀਦਾ ਹੁੰਦਾ ਵਾ, ਦੁੱਖ ਸਹੀਦਾ ਹੁੰਦਾ ਵਾ।
ਉਹ ਗੱਲ ਤੁਹਾਡੀ ਮੰਮੀ ਸਹੀ ਆ, ਪਰ ਮੰਮੀ ਮੈਨੂੰ ਅਜੀਬ ਦਰਦ ਹੋਣ ਡਿਆ।
ਜੇ ਠੰਡ ਲੱਗਣ ਦੀ ਤੇ ਪੱਖਾ ਬੰਦ ਕਰਦਾ।
ਨਹੀਂ, ਮੈਨੂੰ ਠੰਡ ਨਹੀਂ ਲੱਗਣ ਡਈ, ਪਰ ਮੰਮੀ ਅਜੀਬ ਜਿਹਾ ਮੈਨੂੰ ਅੱਜ ਦਰਦ ਹੋਣ ਡਿਆ ਵਾ।
ਹਾਂ,
ਨਾ ਮੈਨੂੰ ਠੰਡ ਦਾ ਪਤਾ ਲੱਗਣ ਡਿਆ, ਨਾ ਮੈਨੂੰ ਗਰਮੀ ਦਾ ਪਤਾ ਲੱਗਣ ਡਿਆ ਵਾ।
ਚੱਲ ਕੋਈ ਗੱਲ ਨਹੀਂ, ਪੀ ਲਿਆ?
ਆ ਥੋੜਾ ਜਿਹਾ ਰਹਿ ਗਿਆ।
ਪੀ ਲਾ ਤੇ ਲਿਆ ਮੈਂ ਤੇਰੀਆਂ ਲੱਤਾਂ ਘੁੱਟਦਾ।
ਬਸ ਮੰਮੀ, ਆ ਦੋ ਘੁੱਟਾਂ ਰਹਿ ਗਏ, ਨਹੀਂ ਪੀਤਾ ਜਾਂਦਾ।
ਪੀ ਲਾ, ਪੀ ਲਾ, ਤੈਨੂੰ ਫਰਕ ਪਊਗਾ, ਨਖਰੇ ਨਾ ਕਰ, ਇਹਨੇ ਹੀ ਫਰਕ ਦੇਣਾ ਤੈਨੂੰ। ਕੀ ਪਤਾ ਨਰਸ ਕਦੋਂ ਆਉਣੀ, ਆਉਣੀ ਵੀ ਆ ਕਿ ਨਹੀਂ, ਲੱਭਣੀ ਵੀ ਆ ਕਿ ਨਹੀਂ। ਗੁਰਮੀਤ, ਮੈਂ ਤੇਰੇ ਨਾਲ ਗੱਲ ਕਰਨੀ ਆ, ਘਰ ਤੇ ਬੜਾ ਸੋਹਣਾ ਵਾ, ਕਿੰਨਾ ਕੁ ਕਿਰਾਇਆ ਦਿੰਦੇ ਜੇ ਤੁਸੀਂ ਇਹਦਾ?
ਮੰਮੀ, ਕਿਰਾਇਆ ਤੇ ਥੋੜਾ ਹੀ ਆ, ਸਸਤਾ ਹੀ ਆ, ਤਾਂ ਹੀ ਕਰਕੇ ਤੇ ਇੱਥੇ ਗਲੀ ਚ ਅੰਦਰ ਚ ਲਿਆ ਸੀ।
ਅੱਛਾ, ਨਹੀਂ ਗਲੀ ਵੀ ਕਿਹੜੀ ਛੋਟੀ ਆ, ਚੀਜ਼ ਤਾਂ ਆ ਹੀ ਜਾਂਦੀ ਅੰਦਰ। ਤੇ ਇਹ ਆ ਵੀ ਘਰ ਸੋਹਣਾ ਵਾ, ਘਰ ਨੀਗਾ ਮਾੜਾ ਹੈਗਾ। ਨਾਲੇ ਆ ਚੀਜ਼ਾਂ ਚੂਜ਼ਾਂ ਤੁਸੀਂ ਤਾਂ ਆਉਂਦੇ ਹੀ ਖਰੀਦ ਕਰਾਦ ਕੇ ਰੱਖ ਲਈਆਂ ਵਾ।
ਨਹੀਂ ਮੰਮੀ, ਆਪਣਾ ਸਮਾਨ ਕੋਈ ਨਹੀਂ ਆ, ਜਿਹਨਾਂ ਦਾ ਘਰ ਆ ਉਹ ਪਤਾ ਨਹੀਂ ਬਾਹਰ ਗਏ ਆ ਕਿੱਥੇ ਆ, ਉਹੀ ਸਮਾਨ ਘਰ ਚ ਛੱਡ ਕੇ ਗਏ। ਉਹਨਾਂ ਦਾ ਸਮਾਨ ਇਦਾਂ ਹੀ ਉੱਤੇ ਕੱਪੜੇ ਪਏ ਢੱਕਿਆ ਸੀ, ਅਸੀਂ ਆਣ ਕੇ ਸਫਾਈ ਸਫੂਈ ਕੀਤੀ ਆ।
ਅੱਛਾ, ਘਰ ਤੇ ਆ ਚੀਜ਼ਾਂ ਚੂਜ਼ਾਂ ਤਾਂ ਨਵੀਆਂ ਹੀ ਲੱਗਣ ਡੀਆਂ, ਹੁਣੇ ਕੋਈ ਗਿਆ ਲੱਗਦਾ ਜਾਪਦਾ ਮੈਨੂੰ।
ਹਾਂਜੀ।
ਮੰਮੀ ਸਫਾਈ ਆਪ ਬੜੀ ਕੀਤੀ ਆ, ਘੱਟਾ ਬਹੁਤ ਪਿਆ ਸੀ ਘਰ ਤੇ, ਕਾਫੀ ਚਿਰ ਦਾ ਬੰਦ ਹੀ ਲੱਗਦਾ ਸੀ।
ਅੱਛਾ, ਮੈਂ ਕਿਹਾ ਖਰੇ ਆਪ ਖਰੀਦ ਲੀਆਂ ਵਾ।
ਹਾਂ, ਉਹ ਵੀ ਪਤਾ ਨਹੀਂ ਨਹੀਂ
ਰਸੋਈ 'ਚ ਵੀ ਬੜਾ ਭਾਂਡਾ ਛੰਨਾ ਪਿਆ ਵਾ, ਡੱਬੇ ਡੁੱਬੇ ਪਏ ਨਵੇਂ ਇੱਕੋ ਜਿਹੇ। ਮੈਂ ਹਾਂ ਉੱਥੇ ਤਾਂ ਤੈਨੂੰ ਕਦੀ ਰੀਝ ਆਈ ਨਹੀਂ ਤੇ ਇੱਥੇ ਤਾਂ ਬੜੀਆਂ ਚੀਜ਼ਾਂ ਖਰੀਦ ਖਰੀਦ ਰੱਖੀਆਂ ਵਾਂ।
ਹਾਂ ਮੰਮੀ, ਸਮਾਨ ਸਾਰਾ ਹੀ। ਨਹੀਂ ਨਹੀਂ ਮੰਮੀ, ਆਪਾਂ ਕੁਛ ਨਹੀਂ ਲਿਆ। ਇਹ ਜਿੱਦਾਂ ਦਾ ਘਰ ਆ ਨਾ, ਉਹ ਇਦਾਂ ਜਿੱਦਾਂ ਸਮਾਨ ਵਰਤਦਾ ਉਦਾਂ ਹੀ ਛੱਡ ਕੇ ਤੇ ਗਏ ਨੇ। ਇਹਨਾਂ ਦਾ ਦੋਸਤ ਹੀ ਕੋਈ ਤੇ ਉਹਨੇ ਹੀ ਕਿਹਾ ਵੀ ਘਰ ਸਸਤਾ ਵਾ ਤੇ ਤੁਹਾਨੂੰ ਚੀਜ਼ ਨਹੀਂ ਕੋਈ ਲੈਣੀ ਪਊਗੀ ਤੇ ਦਵਾ ਦਿੰਨੇ ਆ, ਤੇ ਕਿਰਾਇਆ ਵੀ ਘੱਟ ਹੀ ਮੰਮੀ ਪੈਂਦਾ ਵਾ।
ਅੱਛਾ। ਅੱਛਾ, ਸੌਖੀ ਆ ਹੁਣ ਇੱਥੇ ਰਹਿ ਕੇ ਤੂੰ?
ਠੀਕ ਆ ਮੰਮੀ, ਵਧੀਆ ਵਾ, ਜਿਹੜਾ ਟਾਈਮ ਪਾਸ ਹੋਈ ਜਾਣ ਡਿਆ ਵਾ।
ਅੱਛਾ, ਚਲੋ ਟਾਈਮ ਪਾਸ ਹੀ ਕਰਨ ਡਈ ਆ। ਚੱਲ ਛੱਡ, ਮੈਨੂੰ ਕੀ ਲੱਗੇ ਟਾਈਮ ਪਾਸ ਨਾ। ਮੈਨੂੰ ਇਹ ਦੱਸ ਮੇਰੀ ਪੋਤੀ ਕਿੱਥੇ ਆ? ਉਹ ਤਾਂ ਮੈਨੂੰ ਦਿਸੀ ਨਹੀਂ ਕਿਤੇ ਵੀ।
ਉਹ ਵੀ ਮੰਮੀ ਬੁਖਾਰ ਨਹੀਂ ਉਹਦਾ ਲਹਿੰਦਾ, ਪਤਾ ਨਹੀਂ ਕੀ ਓਪਰਾ ਥਾਂ ਵਾ ਕਿ ਕੀ ਆ, ਕਿੱਦਾਂ ਸੋਚਦੀ ਰਹਿੰਦੀ ਆ। ਬੁਖਾਰ ਨਹੀਂ ਉਹਦਾ ਲਹਿਣ ਡਿਆ, ਅੱਜ ਵੀ ਜਿੱਦ ਕਰਨ ਡਈ ਸਕੂਲੇ ਨਹੀਂ ਜਾਣਾ। ਮੈਡਮਾਂ ਦੇ ਬੜੇ ਹੀ ਫੋਨ ਆਉਣ ਡਏ ਸੀ ਤੇ ਮੈਂ ਕਿਹਾ ਪੁੱਤ ਸਕੂਲੇ ਜਾ, ਸੱਤ ਅੱਠ ਤਰੀਕ ਹੋ ਗਈ ਆ ਤੇ ਫੇਰ ਵਰਕ ਪਿੱਛੇ ਪਊਗਾ। ਮਸਾਂ ਹੀ ਆ ਵੇਖ ਕੇ ਔਖਾ ਸੌਖਾ ਉਹਨੂੰ ਸਵੇਰੇ ਸਕੂਲ ਘੱਲਿਆ ਵਾ।
ਹਾਏ ਹਾਏ, ਉੱਥੇ ਪਿੰਡ ਤੇ ਤੁਰੀ ਫਿਰਦੀ ਹੁੰਦੀ ਸੀ, ਕਦੀ ਵੀ ਨਹੀਂ ਉਹਨੂੰ ਕੁਛ ਹੋਇਆ, ਤੇ ਇੱਥੇ ਆਣ ਕੇ ਹੁਣ ਆਂਦੀ ਬੁਖਾਰ ਨਹੀਂ ਲੱਗਦਾ। ਉਹਦਾ ਜੀ ਵੀ ਲੱਗਦਾ ਕਿ ਨਹੀਂ ਲੱਗਦਾ?
ਮੰਮੀ ਜੀ ਤੇ ਆਪਣਾ ਲਾਉਣਾ ਔਖਾ ਹੋ ਜਾਂਦਾ ਬਗਾਨੇ ਥਾਂ ਤੇ, ਤੇ ਨਿਆਣਾ ਤੇ ਨਿਆਣਾ ਹੀ ਆ ਨਾ, ਨਿਆਣੇ ਨੂੰ ਵੀ ਫਰਕ ਤੇ ਪੈਂਦਾ ਹੀ ਆ।
ਮੈਂ ਨਾ ਉਹਦੇ ਵਾਸਤੇ ਵਰਦੀ ਲਿਆਂਦੀ ਆ, ਮੈਂ ਕਿਹਾ ਮੇਰੀ ਪੋਤੀ ਪਾ ਕੇ ਨਾ ਤੇ ਬੜੀ ਸੋਹਣੀ ਲੱਗੂਗੀ, ਤੇ ਮੈਂ ਵਰਦੀ ਲਿਆਂਦੀ ਉਹ, ਤੇ ਵੇਖ ਤੈਨੂੰ ਪਸੰਦ ਵਾ?
ਕੋਈ ਨਹੀਂ ਮੰਮੀ, ਵੇਖ ਲੈਨੀ ਆ ਵਰਦੀ ਮੈਂ। ਮੈਂ ਹੈਰਾਨ ਆ ਮਾਤਾ ਤੇ, ਆਹ ਤੇ ਕਮਾਲ ਤੇ ਕਮਾਲ ਹੀ ਆ। ਮਾਤਾ ਕੁੜੀ ਲਈ ਵਰਦੀ ਲੈ ਕੇ ਆਈ ਆ। ਸੱਚੀ ਇਹ ਸੱਚ ਹੋਣ ਡਿਆ ਵਾ ਕਿ ਮੈਂ ਸੁਪਨਾ ਵੇਖਣ ਡਈ ਆ? ਇੰਨਾ ਪਿਆਰ, ਉਹ ਵੀ ਮੇਰੇ ਲਈ ਤੇ ਮੇਰੀ ਧੀ ਲਈ।
ਨੀ ਕੀ ਸੋਚੀ ਪੈ ਗਈ ਆ? ਮੈਂ ਤੈਨੂੰ ਕਹਿਣ ਡਈ ਮੈਂ ਕੁੜੀ ਵਾਸਤੇ ਵਰਦੀ ਲਿਆਂਦੀ, ਤੂੰ ਤਾਂ ਗੁੰਮ ਹੀ ਹੋ ਗਈ ਆ।
ਨਹੀਂ ਨਹੀਂ ਮੰਮੀ, ਗੁੰਮ ਨਹੀਂ ਹੋਈ, ਓਦਾਂ ਹੀ ਮੈਂ ਤੁਹਾਡੇ ਵੱਲ ਹੀ ਵੇਖਣ ਡਈ ਹਾਂ ਵੀ ਮੇਰੇ ਪੀੜ ਰੁਕਣ ਨਹੀਂ ਡਈ, ਉਤਰ ਥੋੜਾ ਜਿਹਾ ਫਰਕ ਪਿਆ ਮੈਨੂੰ।
ਪੈ ਜਾਣਾ ਵਾ ਕਾੜੇ ਨਾਲ, ਤੂੰ ਏਦਾਂ ਕਰ ਲੰਮੇ ਪੈ ਦਸ ਮਿੰਟ ਤਾਂ ਆਪੇ ਪੈ ਜਾਣਾ ਵਾ।
ਬੜਾ ਹੀ ਮੰਮੀ ਔਖਾ ਜਿਹਾ ਹੋਇਆ ਪਿਆ ਵਾ।
ਗੁਰਮੀਤ, ਕੋਈ ਫਰਕ ਪੈ ਲੱਗਦਾ ਵੀ ਆ ਤੈਨੂੰ ਕਿ ਨਹੀਂ?
ਮੰਮੀ ਫਰਕ ਅੱਗੇ ਨੂੰ ਤੇ ਲੱਗਣ ਡਿਆ ਵਾ, ਪਰ ਮੰਮੀ ਪੂਰਾ ਫਰਕ ਨਹੀਂ, ਬੜੀ ਜਾਨ ਔਖੀ ਮੈਂ ਦੱਸਣ ਤੇ ਡਈ ਆ।
ਹਾਏ ਹਾਏ, ਕਿੱਥੇ ਤੇਰਾ ਫੋਨ ਪਿਆ? ਮੈਂ ਤੈਨੂੰ ਫੜਾਵਾਂ ਫੋਨ, ਲਾ ਉਹਨੂੰ ਪੁੱਛੀਏ ਵੀ ਵੀ ਕੋਈ ਗੱਲ ਬਣੀ ਵੀ ਆ ਕਿ ਨਹੀਂ।
ਪਤਾ ਨਹੀਂ ਮੰਮੀ, ਇੱਥੇ ਕੂਲਰ ਤੇ ਜਾਂ ਇੱਥੇ ਕਿਤੇ ਮੈਂ ਰੱਖਦੀ ਹੁੰਨੀ ਆ।
ਵੇਖਾਂ ਭਲਾ। ਲੈ ਮੈਂ ਵੇਖਦੀ ਆ ਹੀ ਪਿਆ ਤੇਰਾ ਫੋਨ, ਆ ਲੈ ਫੜ ਫੋਨ ਲਾ ਕੇ ਪੁੱਛ ਉਹਨੂੰ, ਜਾਂ ਮੈਨੂੰ ਹੀ ਫੜਾ ਫੋਨ ਲਾ ਕੇ ਮੈਨੂੰ ਪੁੱਛਾਂ ਵੀ ਕਿੱਥੇ ਆ, ਗੱਲ ਕੋਈ ਬਣੀ, ਨਰਸ ਨੁਰਸ ਮਿਲੀ ਵੀ ਆ ਕਿ ਨਹੀਂ ਮਿਲੀ।
ਆ ਲਓ ਮੰਮੀ, ਲੱਗ ਗਿਆ ਜੇ ਨੰਬਰ ਉਹਨਾਂ ਦਾ।
ਹੈਲੋ।
ਹਾਂਜੀ ਮੰਮੀ ਜੀ।
ਵੇ ਮਨੀ, ਲੱਭੀ ਕੋਈ ਨਰਸ ਨੁਰਸ ਕਿ ਨਹੀਂ? ਕੋਈ ਹਸਪਤਾਲ ਖੁੱਲਾ ਵੀ ਆ ਕਿ ਨਹੀਂ?
ਮੰਮੀ, ਮੈਂ ਦੋ ਤਿੰਨ ਥਾਵਾਂ ਤੇ ਗਿਆ ਵਾਂ, ਸਰਕਾਰੀ ਹਸਪੀਟਲ ਤੇ ਬੰਦ ਵਾ ਅੱਜ।
ਹਾਂ।
ਤੇ ਜਿਹੜਾ ਪ੍ਰਾਈਵੇਟ ਵਾ ਉਹ ਵੀ ਕਹਿੰਦੇ ਆ ਵੀ ਅੱਧੇ ਦਿਨ ਤੋਂ ਛੁੱਟੀ ਕਰਤੀ ਅਸੀਂ ਸਾਰਿਆਂ ਨੇ।
ਹਾਂ।
ਤੇ ਹੁਣ ਕੋਈ ਨਰਸ ਹੀ ਲੱਭਣ ਦੀ ਤੇ ਮੈਂ ਤੁਰਿਆ ਫਿਰਨ ਡਿਆ, ਨਹੀਂ ਤੇ ਇਦਾਂ ਕਰਦਾ ਵਾਂ, ਉਹ ਕਹਿੰਦੇ ਹਸਪੀਟਲ ਲੈ ਆਓ ਇੱਥੇ, ਤੇ ਮੈਂ ਇਦਾਂ ਕਰਦਾ ਵਾਂ ਵੀ ਉਹ ਗੱਡੀ ਲੈ ਆਉਣਾ ਵਾ।
ਹਾਂ। ਹਾਂ। ਹਾਂ।
ਤੇ ਗੱਡੀ ਲਿਆ ਕੇ ਤੇ ਇੱਥੋਂ ਲੈ ਜਾਂਦੇ ਫਿਰ ਆਣ ਕੇ ਇਹਨੂੰ ਗੁਰਮੀਤ ਨੂੰ, ਹੋਰ ਕੀ ਆ।
ਨਹੀਂ, ਇਹਨੂੰ ਕਾੜਾ ਦਿੱਤਾ, ਥੋੜਾ ਜਿਹਾ ਫਰਕ ਤੇ ਪਿਆ ਵਾ। ਮੈਂ ਵੀ ਇਹਨੂੰ ਕਹਿਣ ਡਈ ਵੀ ਤੂੰ ਹੌਸਲਾ ਕਰ ਤੇ ਕੋਈ ਗੱਲ ਨਹੀਂ, ਥੋੜਾ ਜਿਹਾ ਜਰਾਂਦ ਵੀ ਰੱਖੀ ਦੀ ਆ।
ਚੱਲ ਪੈ ਗਿਆ ਫਰਕ ਫਿਰ ਥੋੜਾ ਜਿਹਾ ਕੋਈ ਗੱਲ ਨਹੀਂ।
ਥੋੜਾ ਜਿਹਾ ਪਿਆ ਵਾ ਤੇ ਖਰਿਆ ਹੁਣ ਹੋਰ ਪੈ ਜੇ ਥੋੜਾ ਬਹੁਤਾ, ਨਾ ਹੋਊਗਾ ਤੇ ਫਿਰ ਇੱਕ ਵਾਰੀ ਹੋਰ ਕਾੜਾ ਬਣਾ ਕੇ ਦੇ, ਤੂੰ ਘਰ ਤਾਂ ਆ ਜਾ।
ਅੱਛਾ ਅੱਛਾ, ਚਲੋ ਠੀਕ ਹੈ, ਮੈਂ ਕੋਈ ਗੱਲ ਨਹੀਂ ਆਉਣਾ ਫਿਰ, ਫਰਕ ਪੈ ਗਿਆ ਤੇ ਫਿਰ ਕੋਈ ਗੱਲ ਨਹੀਂ, ਫਿਰ ਮੈਂ ਆਉਣਾ ਵਾ, ਕੋਈ ਗੱਲ ਨਹੀਂ ਫਿਰ।
ਆਹੋ ਆਹੋ, ਜੇ ਨਹੀਂ ਕੋਈ ਲੱਭਣ ਡਿਆ ਤੇ ਫਿਰ ਬਾਹਰ ਕਲਪਣ ਡਿਆ ਤਪਣ ਡਿਆ ਵਾ, ਘਰ ਆ ਜਾ ਫਿਰ, ਕੋਈ ਵੇਖਦੇ ਆ, ਕੋਈ ਹੀਲਾ ਵਸੀਲਾ ਕਰਦੇ ਆ।
ਹੈਂ।
ਹੈਂ, ਆ ਜਾ ਆ ਜਾ।
ਚੰਗਾ ਠੀਕ ਹੈ, ਠੀਕ ਹੈ, ਮੈਂ ਆਉਣਾ, ਕੋਈ ਗੱਲ।
ਆਂਦਾ ਵਾ ਵੀ ਮੈਂ ਆਉਣਾ ਵਾ ਤੇ ਤੂੰ ਪੁੱਤ ਹੁਣ ਹੌਸਲਾ ਰੱਖ, ਏਦਾਂ ਨਾ ਦਿਲ ਛੱਡ।
ਹਾਂ।
ਲੱਤਾਂ ਘੁੱਟ ਦਵਾਂ ਤੇਰੀਆਂ?
ਮੰਮੀ ਰਹਿਣ ਦੋ ਤੁਸੀਂ ਲੱਤਾਂ ਕੁੱਟਣੀਆਂ।
ਨਹੀਂ ਆ ਗੁਰਮੀਤ, ਕਿੰਨੇ ਸੋਹਣੇ ਫੁੱਲ ਲੱਗੇ ਆ, ਇਹ ਉਹਨਾਂ ਨੇ ਲਾਏ ਕਿ ਤੁਸੀਂ ਆਪ ਆਣ ਕੇ ਲਾਏ ਆ?
ਨਹੀਂ ਮੰਮੀ, ਆਪਾਂ ਕਿੱਥੋਂ ਏਡੀ ਛੇਤੀ ਲਾ ਲੈਣੇ ਸੀ ਤੇ ਹੋ ਜਾਣੇ ਸੀ, ਉਹਨਾਂ ਦੇ ਹੀ ਲੱਗੇ ਲਗਾਏ ਸਾਰਾ ਕੁਛ ਹੀ।
ਬਹੁਤ ਸੋਹਣੇ ਫੁੱਲ ਹਨਾ, ਕਿੰਨੇ ਸੋਹਣੇ ਲੱਗਣ ਡਏ ਆ।
ਹਾਂਜੀ। ਹਾਂ, ਨਹੀਂ ਫੁੱਲ ਤੇ ਵਧੀਆ ਮੰਮੀ, ਕਿੱਡਾ ਵਧੀਆ ਮੌਸਮ ਵੀ ਹੋ ਗਿਆ ਈ, ਪਰ ਜੇ ਮੈਨੂੰ ਤੁਸੀਂ ਆ ਕਾੜਾ ਨਾ ਨਾ ਬਣਾ ਕੇ ਦਿੰਦੇ ਤੇ ਪਤਾ ਨਹੀਂ ਮੰਮੀ ਮੈਂ ਕਿੰਨਾ ਚਿਰ ਤੜਫਣਾ ਸੀ, ਡਾਕਟਰ ਵੀ ਮਿਲੀ ਨਹੀਂ।
ਤੇ ਮੇਰੀ ਗੱਲ ਸੁਣ, ਤੂੰ ਕਹਿੰਦੀ ਤੇ ਹੈਗੀ ਵੀ ਸੱਸ ਚੰਗੀ ਨੀ ਗੀ, ਤੇ ਪੁੱਤ ਸਿਆਣਾ ਬੰਦਾ ਇਸੇ ਕੰਮ ਨੂੰ ਹੁੰਦਾ ਵਾ, ਉਹਨੂੰ ਸੌ ਓੜਾ ਪੋੜਾਂ ਦਾ ਪਤਾ ਹੁੰਦਾ ਵੀ ਕਿਹੜੇ ਵੇਲੇ ਓੜ ਪੋੜ ਕਿਹੜਾ ਕਰਨਾ ਵਾ ਤੇ ਫੇਰ ਫਰਕ ਪੈਣਾ ਵਾ।
ਮੰਮੀ ਇਕੱਲੇ ਬੰਦੇ ਦੇ ਸਮਝ ਨਹੀਂ ਆਉਂਦੀ। ਸੱਚ ਮੰਮੀ, ਜਿਹੜਾ ਮੈਂ ਡਿੱਗੀ ਆ ਨਾ, ਉਹ ਮੰਮੀ ਮੈਨੂੰ ਐਉਂ ਲੱਗਾ ਸੀ ਜਿਵੇਂ ਮੇਰੀ ਲੱਤ ਕਿਸੇ ਨੇ ਫੜ ਲਈ ਪਿੱਛੋਂ।
ਹਮ। ਅੱਛਾ।
ਆ ਆ- ਆਹੋ ਆਵੇ ਮੰਮੀ, ਆ ਆਵੇ ਅਜੇ ਵੀ ਲੱਗਾ ਨਾ ਲਾਲ, ਅਜੇ ਵੀ ਲੱਗਾ ਨਾ ਮੰਮੀ।
ਹਾਂ। ਆਹੋ।
ਜਦੋਂ ਮੈਂ ਜਾ ਕੇ ਅਲਮਾਰੀ ਨੂੰ ਹੱਥ ਪਾਇਆ ਨਾ ਤੇ ਮੇਰੇ ਆਵੇ ਇੱਥੇ ਹੱਥ ਤੇ ਖੂਨ ਦਾ ਛਿੱਟਾ ਡਿੱਗ ਪਿਆ।
ਹਾਂ। ਅੱਛਾ।
ਆਵੇ ਖੂਨ ਦਾ ਛਿੱਟਾ ਡਿੱਗ ਪਿਆ।
ਆਹੋ। ਲੈ।
ਤੇ ਜੇ
ਨਹੀਂ ਤੂੰ ਤੇ ਕਿਤੇ ਹੱਥੀਂ ਕਿਤੇ ਛੇਤੀ ਸਰੋਂ ਹਿੰਗ ਵੀ ਨੀ ਬੱਧੀ ਹੈਗੀ।
ਮੰਮੀ ਚੇਤਾ ਹੀ ਨਹੀਂ ਰਿਹਾ।
ਅੱਜ ਜਦੋਂ ਵੱਡੀ ਕੁੜੀ ਹੋਣ ਵਾਲੀ ਸੀ ਅਰਸ਼, ਤੂੰ ਤਾਂ ਵੇਖ ਲੈ ਮੈਂ ਪਹਿਲਾਂ ਤੇਰੇ ਦੂਜੇ ਮਹੀਨੇ ਬੰਨ ਦਿੱਤੀ, ਹੁਣ ਤੈਨੂੰ ਇਹਦਾ ਕੋਈ ਪਤਾ ਹੀ ਨਹੀਂਗਾ।
ਮੰਮੀ ਤੁਸੀਂ ਵੀ ਨਹੀਂ ਘਰੋਂ ਬੱਧੀ, ਮੈਨੂੰ ਵੀ ਨਹੀਂ ਇੱਥੇ ਆਣ ਕੇ ਚੇਤਾ ਰਿਹਾ। ਮੰਮੀ ਫਿਰ ਮੈਨੂੰ ਏਦਾਂ ਲੱਗਾ ਵੀ ਜਿਵੇਂ ਮੇਰੀ ਲੱਤ ਕਿਸੇ ਨੇ ਫੜ ਲਈ, ਮੇਰਾ ਪੈਰ ਉੱਥੇ ਹੀ ਰੁਕ ਗਿਆ।
ਹੂੰ।
ਮੈਨੂੰ ਪੂਰਾ ਪਤਾ ਲੱਗਾ ਵੀ ਹ- ਪਿੱਛੋਂ ਹੱਥ ਪਿਆ ਲੱਤ ਨੂੰ ਤੇ ਮੰਮੀ ਮੈਂ ਗਾਂਹ ਦੀ ਗਾਂਹ ਡਿੱਗ ਪਈ। ਉਹ ਖੂਨ ਵੇਖ ਕੇ ਮੈਂ ਬਾਹਰ ਨੂੰ ਭੱਜੀ।
ਅੱਛਾ।
ਤੇ ਮੰਮੀ ਇਹ ਨਹੀਂ ਵੀ ਹੋਣੀ, ਬੜੀ ਵਾਰ ਮੈਨੂੰ ਏਦਾਂ ਹੁੰਦਾ ਵਾ, ਜੇ ਮੈਂ ਬੈੱਡ ਤੇ ਲੰਮੇ ਪੈਂਦੀ ਆ ਤੇ ਮੇਰਾ ਗਲ ਫੜ ਲਿਆ ਜਾਂਦਾ, ਜਿਵੇਂ ਕੋਈ ਮੇਰਾ ਗਲ ਫੜ ਲਿਆ, ਘੁੱਟ ਲਿਆ।
ਹੂੰ। ਅੱਛਾ।
ਮੈਨੂੰ ਐਉਂ ਲੱਗਦਾ ਜਿਵੇਂ ਕੋਈ ਕਹਿੰਦਾ ਵੀ ਜਾ ਇੱਥੋਂ, ਜਾ ਇੱਥੋਂ।
ਹੂੰ ਹੂੰ।
ਜੇ ਮੈਂ ਮੰਮੀ ਰਸੋਈ 'ਚ ਜਾਂਦੀ ਆ ਮੈਨੂੰ ਤਾਂ ਭੁਲੇਖਾ ਪੈਂਦਾ, ਜੇ ਮੈਂ ਖਲੋਨੀ ਆ ਮੈਨੂੰ ਐਂ ਲੱਗਦਾ ਇੱਥੋਂ ਤੱਕ ਮੈਨੂੰ ਲੱਗਦਾ ਰਹਿੰਦਾ ਵੀ ਮੇਰੇ ਇੱਥੇ ਹੱਥ ਆ ਗਏ, ਮੈਨੂੰ ਕਿਸੇ ਨੇ ਫੜ ਲੈਣਾ ਵਾ। ਫੇਰ ਮੰਮੀ ਮੈਂ ਧਿਆਨ ਦੂਜੇ ਪਾਸੇ ਕਰਦੀ, ਪਰ ਮਨੀ ਮੇਰਾ ਵਿਸ਼ਵਾਸ ਨਹੀਂ ਮੰਮੀ ਕਰਦਾ।
ਗੱਲ ਸੁਣ ਮੇਰੀ, ਘਰ ਜਦੋਂ ਬੰਦ ਰਹਿਣ ਨਾ ਫਿਰ ਏਦਾਂ ਹੀ ਹੁੰਦਾ ਵਾ, ਖੌਫ ਜੇ ਆਉਂਦੇ ਆ। ਤੇ ਬਾਕੀ ਪੁੱਤ ਤੂੰ ਪਾਠ ਕਰਿਆ ਕਰ।
ਪਾਠ ਮੰਮੀ ਮੈਂ ਬੜਾ ਕਰਦੀ ਹਾਂ, ਇੱਥੇ ਕੰਮਾਂ ਕਾਰਾਂ 'ਚ ਇਹਨਾਂ ਤੇ ਕੁੜੀ ਦਾ ਖਿਆਲ ਰੱਖਣਾ ਪੈਂਦਾ। ਸੱਚ ਕੁੜੀ ਦਾ ਖਿਆਲ ਮੰਮੀ, ਕੁੜੀ ਕੱਲੀ ਗੱਲਾਂ ਕਰਦੀ ਆ ਆਪਣੇ ਆਪ ਹੀ।
ਹੂੰ। ਹੈਂ? ਅੱਛਾ।
ਕਦੀ ਕਹਿੰਦੀ ਆ ਮੇਰੀ ਸਹੇਲੀ ਆਈ ਆ ਮੈਨੂੰ ਖੇਡਣ ਮੇਰੇ ਨਾਲ, ਮੰਮੀ ਛੱਤ ਤੇ ਚੜ ਜਾਂਦੀ ਆ ਕੁੜੀ ਤੇ ਐਉਂ ਜਿਵੇਂ ਕੁੜੀ ਦਾ ਧਿਆਨ ਕਿਤੇ ਹੋਰ ਖਿੱਚਿਆ ਹੁੰਦਾ ਏ।
ਹਾਂ ਹੂੰ।
ਕੁੜੀ ਤੇ ਸਾਨੂੰ ਵੇਂਦੀ ਨੀ ਗੀ, ਜਦੋਂ ਕੁੜੀ ਨੂੰ ਫੜ ਲਈਏ ਕਵਾ ਲਈਏ ਫਿਰ ਜਿਵੇਂ ਬੰਦੇ ਦੀ ਹੋਸ਼ ਆਉਂਦੀ ਟਿਕਾਣੇ, ਏਦਾਂ ਕੁੜੀ ਨੂੰ ਹੁੰਦਾ। ਤੇ ਬੁਖਾਰ ਵੀ ਨੀ ਉਹਦਾ ਟੁੱਟਣ ਡਿਆ। ਤੇ ਮੈਨੂੰ ਕੋਈ ਨਿਆਣਾ ਉਦਣ ਦਾ ਦਿਸਿਆ ਹੀ ਨਹੀਂ ਖੇਡਦਾ। ਤੇ ਮੈਂ ਜਦੋਂ ਮੇਰੇ ਤੋਂ ਅੱਖਾਂ ਤੋਂ ਲਾਂਭੇ ਆਉਂਦੀ, ਮੰਮੀ ਮੈਂ ਤਾਂ ਸਹੇਲੀ ਨਾਲ ਖੇਡਣ ਗਈ, ਤੈਨੂੰ ਵੇਖ ਕੇ ਭੱਜ ਗਈ। ਮੰਮੀ ਮੈਨੂੰ ਤੇ ਇੱਥੇ ਸਹੇਲੀ ਆਈ, ਤੈਨੂੰ ਵੇਖ ਕੇ ਭੱਜ ਗਈ। ਇੱਕ ਦਿਨ ਬੈੱਡ ਤੇ ਇਕੱਲੀ ਬੈਠੀ ਗੱਲਾਂ ਕਰਨ ਡਈ ਤੇ ਮੈਂ ਕਿਹਾ ਪੁੱਤ ਹਾਂ ਕੀ ਕਰਨ ਡਈ? ਤੇ ਕਹਿੰਦੀ ਆਵੇ ਮੇਰੀ ਸਹੇਲੀ, ਏਦਾਂ ਵੇਖ ਕੇ ਤੇ ਮੈਨੂੰ ਕਹਿੰਦੀ ਮੰਮੀ ਉਹ ਤੇ ਭੱਜ ਗਈ ਸਹੇਲੀ ਮੇਰੀ, ਹੁਣੇ ਹੀ ਇੱਥੇ ਸੀ।
ਲੈ ਆਹ ਤਾਂ ਨਵੀਆਂ ਹੀ ਗੱਲਾਂ ਸੁਣ ਲਈਆਂ ਮੈਂ ਇੱਥੇ ਆਣ ਕੇ।
ਪਰ ਮੰਮੀ ਮਨੀ ਨੀ ਜੇ ਵਿਸ਼ਵਾਸ ਕਰਦਾ ਮੇਰੀ ਗੱਲ ਦਾ, ਉਹ ਨਹੀਂ ਬਿਲਕੁਲ ਹੀ ਸਮਝਦੇ ਵੀ ਇਹ ਗੱਲ ਹੈਗੀ ਆ। ਵੇਲਾ ਮੰਮੀ।
ਕਿੱਦਾਂ ਇੱਥੇ ਬੈਠੇ ਹੋ?
ਆਹੋ ਆ ਇੱਥੇ ਬਾਹਰ ਨਾ ਹਵਾ ਬੜੀ ਸੋਹਣੀ ਵਗਣ ਡਈ ਤੇ ਮੈਂ ਚੱਲ ਘੜੀ ਬਾਹਰ ਬਹਿਨੇ।
ਠੀਕ ਹੈ ਹੁਣ ਫਰਕ ਆ ਪਹਿਲਾਂ ਨਾਲੋਂ ਤੈਨੂੰ ਕੋ?
ਹਾਂਜੀ ਮੈਨੂੰ ਫਰਕ ਪਿਆ। ਮੰਮੀ ਇਹਨਾਂ ਨੂੰ ਵੀ ਸਮਝਾਓ, ਪੁੱਛੋ, ਇਹ ਮੇਰੀ ਗੱਲ ਤੇ ਰਤਾ ਗੌਰ ਨਹੀਂ ਕਰਦੇ।
ਕਿਹੜੀ ਗੱਲ ਤੇ ਗੌਰ ਨਹੀਂ ਕਰਦਾ ਤੇ ਦੱਸ ਮੈਨੂੰ ਪਹਿਲਾਂ।
ਮੰਮੀ ਤੁਸੀਂ ਆਪ ਹੀ ਪੁੱਛ ਲਓ ਇਹਨੂੰ।
ਚੱਲ ਜੇ ਮਨੀ ਉਹ ਜੇ ਤੈਨੂੰ ਦੱਸਦੀ ਆ ਵੀ ਏਦਾਂ ਮੈਨੂੰ ਕੋਈ ਚੀਜ਼ ਡਰਾਉਂਦੀ ਆ ਤੇ ਪੁੱਤ ਗੌਰ ਕਰੀ ਦੀ ਹੁੰਦੀ ਆ ਨਾ, ਅਣਸੁਣਾ ਥੋੜੀ ਗੱਲ ਕਰੀ ਦੀ ਹੁੰਦੀ ਆ।
ਉਹ ਮੰਮੀ ਉਹ ਤੇ ਗੱਲ ਸਹੀ ਆ, ਮੇਰੇ ਮੈਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਇਹਨਾਂ ਗੱਲਾਂ ਤੇ।
ਚਲੋ ਵਿਸ਼ਵਾਸ ਤੇ ਕਰਨਾ ਵੀ ਨਹੀਂ ਚਾਹੀਦਾ, ਗੁਰੂ ਰਾਮਦਾਸ ਤੇ ਭਰੋਸਾ ਰੱਖਣਾ ਚਾਹੀਦਾ ਵਾ।
ਆਹੋ।
ਤੇ ਇਹ ਆ ਮੈਂ ਇਹਨੂੰ ਇਹ ਕਿਹਾ ਵੀ ਪਾਠ ਕਰਿਆ ਕਰ, ਉੱਥੇ ਰਾਤ ਦਿਨ ਘਰ ਪਾਠ ਹੁੰਦਾ ਨਾ, ਜੇ ਨਹੀਂ ਤੇ ਅਸੀਂ ਉਹ ਐਲ ਸੀ ਡੀ ਲਾ ਛੱਡਦੇ ਆ ਤੇ ਪਾਠ ਹੁੰਦਾ ਤੇ ਕਦੀ ਕਿੱਥੇ ਡਰ ਡੁੱਕਰ ਆਇਆ ਕਦੀ?
ਹਾਂਜੀ। ਆਹੋ। ਨਹੀਂ ਨਹੀਂ ਕੋਈ ਡਰ ਡੁੱਕ ਨਹੀਂ ਆ।
ਇੱਥੇ ਆਣ ਕੇ ਤੇ ਉਹ ਗੱਲ ਵੀ ਨਾ ਮੈਨੂੰ ਲੱਗਦਾ ਪਾਠ ਵੀ ਨਹੀਂ ਕਰਦੀ ਇਹ।
ਮੰਮੀ ਪਾਠ ਮੈਂ ਕਰਦੀ ਆ, ਪਰ ਜਰਾ ਲਾ ਕੇ ਆਪਾਂ ਸੁਣਦੇ ਰਹਿੰਦੇ, ਉਹ ਨਹੀਂ ਮੈਥੋਂ ਸੁਣਿਆ ਜਾਂਦਾ। ਜੇ ਥੱਕੀ ਟੁੱਟੀ ਮੈਨੂੰ ਚੇਤਾ ਹੀ ਨਹੀਂ ਰਹਿੰਦਾ, ਫੋਨ ਫੜਾਂ ਤੇ ਮੈਂ ਲੰਮੇ ਪੈ ਜਾਂਦੀ।
ਕਾਹਦਾ ਕੰਮ ਵਾ ਕਾਹਦਾ ਕੰਮ ਵਾ ਤੈਨੂੰ ਹੁਣ ਇੱਥੇ ਜ਼ਿਆਦਾ ਕੰਮ ਪੈਂਦਾ? ਉੱਥੇ ਕਿੰਨਾ ਕੰਮ ਹੁੰਦਾ ਸੀ, ਕਰਕੇ ਵੀ ਪਾਠ ਕਰਦੀ ਰਹੀ ਤੂੰ। ਚਲੋ ਛੱਡੋ ਇਹਨਾਂ ਗੱਲਾਂ ਨੂੰ, ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ। ਚਲੋ ਆਪਾਂ ਗੁਰਦੁਆਰੇ ਮੱਥਾ ਟੇਕ ਕੇ ਆਈਏ। ਚਲੋ ਉੱਠੋ।
ਆਹੋ ਗੱਲ ਵੀ ਸਹੀ ਹੈ ਮੰਮੀ ਦੀ, ਬਾਕੀ ਗੱਲ ਆਪਾਂ ਗੁਰਦੁਆਰੇ ਮੱਥਾ ਟੇਕਣ ਨਹੀਂ ਗਏ।
ਗੁਰੂ ਮਹਾਰਾਜ ਨੇ ਸਾਥ ਦੇਣਾ, ਗੁਰੂ ਗ੍ਰੰਥ ਸਾਹਿਬ ਨੇ ਸਾਥ ਦੇਣਾ, ਇਹ ਜਿਹੀਆਂ ਚੀਜ਼ਾਂ ਨੇ ਨੀ ਕਿਸੇ ਨੇ
ਆਹੋ।
ਹਾਂ।
ਦੇਣਾ।
ਚੱਲ ਆ ਗੁਰਮੀਤ।
ਮੈਂ ਤੇ ਆਨੀ ਆ ਜਿਹੜਾ ਤੂੰ ਅੱਜ ਮਰਨਾ ਵਾ ਨਾ, ਕੱਲ ਮਰਨਾ, ਅੱਜ ਹੀ ਮਰ, ਗਲੋਂ ਲੱਥ। ਮੈਨੂੰ ਨੀ ਹੈਗਾ ਤੇਰੇ ਤੇ ਮਾਸਾ ਵੀ ਦੁੱਖ ਦਾ, ਆਹ ਤੇ ਮੈਂ ਉੱਤੋਂ ਉੱਤੋਂ ਕਰਨ ਡਈ ਆਂ। ਮਰਨਾ ਤਾਂ ਮਰ, ਸਾਨੂੰ ਕੀ ਲੱਗੇ, ਸਾਡੇ ਗਲੋਂ ਲੱਥੇਗੀ, ਮੁੰਡਾ ਮੇਰਾ ਘਰ ਆਊਗਾ, ਤੈਨੂੰ ਅਸੀਂ ਫਾਹੇ ਲਾਉਣਾ।
ਮੰਮੀ, ਸਹੀ ਗੱਲ, ਤੁਸੀਂ ਗੁਰੂ ਘਰ ਲੈ ਗਏ ਨਾ ਮੈਨੂੰ ਤੇ ਬੜਾ ਹੀ ਮੰਮੀ ਮਨ ਨੂੰ ਸਕੂਨ ਮਿਲਿਆ ਜੇ।
ਹੂੰ।
ਓਦਾਂ ਵੀ ਮੈਨੂੰ ਕਾੜੇ ਨਾਲ ਰਮਾਨ ਤੁਹਾਡੇ ਨਾਲ ਵੀ ਆਇਆ ਤੇ ਮਹਾਰਾਜ ਦੇ ਘਰ ਵੀ ਤੁਸੀਂ ਲੈ ਗਏ। ਸੱਚੀ ਮੰਮੀ, ਆਪਣੇ ਆਉਣ ਨਾਲ ਕਿੰਨਾ ਫਰਕ ਪੈ ਜਾਂਦਾ, ਮੈਂ ਤੇ ਅੱਧੀ ਠੀਕ ਹੋ ਗਈ ਆ।
ਠੀਕ ਹੋ ਗਈ ਆ। ਮੈਨੂੰ ਤਾਂ ਲੱਗਦਾ ਗੁਰਮੀਤ, ਮੇਰੀ ਭਾਵੇਂ ਗੱਲ ਦਾ ਤੂੰ ਗੁੱਸਾ ਹੀ ਕਰੀ, ਮੈਨੂੰ ਤਾਂ ਲੱਗਦਾ ਤੂੰ ਜਿੱਦਣ ਦੀ ਆਈ ਆ ਲਾਗੇ ਤੇਰੇ ਗੁਰੂ ਘਰ ਤੂੰ ਮੱਥਾ ਟੇਕਣ ਨਹੀਂ ਗਈ।
ਮੰਮੀ ਜੀ, ਤੁਹਾਡੇ ਆਸਰੇ ਨਾਲ ਗਈ ਆ, ਤੁਹਾਨੂੰ ਪਤਾ ਹੈ ਮੇਰਾ ਕੱਲੀ ਦਾ ਘਰੋਂ ਨਿਕਲਣ ਨੂੰ ਨਹੀਂ ਜੀ ਕਰਦਾ। ਆਪਣੇ ਪਿੰਡ ਮੈਂ ਕਦੋਂ ਦੀ ਆਈ, ਕਦੀ ਬਾਹਰ ਨਿਕਲੀ ਹਾਂ ਘਰੋਂ?
ਪੁੱਤ ਮੇਰੀ ਗੱਲ ਸੁਣ, ਗੁਰੂ ਘਰ ਜਾਣ ਦਾ ਆਸਰਾ ਨਹੀਂ ਕਿਸੇ ਦਾ ਤੱਕੀ ਦਾ, ਮਾਲਕ ਆਪੇ ਲੈ ਜਾਂਦਾ ਤੇ ਜਾਈਦਾ ਵੀ ਜ਼ਰੂਰ।
ਹਾਂ
ਘਰੋਂ ਮਨ ਦੇ ਵਿੱਚ ਧਾਰੀਏ ਨਾ ਰਾਤ ਨੂੰ ਵੀ ਮਾਲਕਾ ਸਵਾਤੇ ਠਾਲਦੀ, ਉਹ ਤੜਕੇ ਠਾਲ ਦਿੰਦਾ ਵੀ ਤੂੰ ਆ ਮੇਰੇ ਗੁਰੂ ਘਰ।
ਹਾਂਜੀ, ਨਹੀਂ ਮੰਮੀ, ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਸੱਚੀ ਅੱਜ ਮੈਨੂੰ ਬੜੀ ਖੁਸ਼ੀ ਹੋਈ, ਮੇਰੇ ਮਨ ਨੂੰ ਬੜਾ ਸਕੂਨ ਮਿਲਿਆ ਤੇ ਤੁਹਾਡੇ ਆਉਣ ਨਾਲ ਹੀ ਮੈਂ ਠੀਕ ਹੋ ਗਈ। ਜੇ ਤੁਸੀਂ ਨਾ ਆਉਂਦੇ ਨਾ ਤੇ ਪਤਾ ਨਹੀਂ ਮੰਮੀ ਮੈਂ ਕਿੰਨੀ ਕੁ ਤੜਫਣਾ ਸੀ ਇੱਥੇ ਹੁਣ ਤੱਕ।
ਮੇਰੇ ਨਹੀਂ ਆਇਆ ਤੂੰ ਠੀਕ ਹੋਈ, ਤੈਨੂੰ ਮਾਲਕ ਨੇ ਰਮਾਨ ਦਿੱਤਾ ਵਾ, ਹੁਣ ਤੂੰ ਗੁਰੂ ਘਰ ਦਾ ਦਰ ਨਾ ਛੱਡੀ, ਸਭ ਕੁ ਉੱਥੋਂ ਹੀ ਮਿਲਣਾ।
ਨਹੀਂ ਨਹੀਂ,
ਚਲੋ ਆਓ, ਇੱਥੇ ਖਲੋਤੇ ਗੱਲਾਂ ਕਰੀ ਜਾਣਾ ਵਾ।
ਆ ਜਾਓ ਮੰਮੀ। ਤੁਸੀਂ ਬੜਾ ਹੱਸਦੇ ਆਉਂਦੇ ਜੇ, ਕੀ ਗੱਲ ਆ?
ਤੇ ਮੈਂ ਖੁਸ਼ ਹੀ ਹੋਣਾ ਵਾ, ਅੱਜ ਤੋਂ ਤੁਹਾਨੂੰ ਦੋਵਾਂ ਨੂੰ ਇਕੱਠਿਆਂ ਵੇਖ ਕੇ ਤੇ ਮੈਨੂੰ ਬੜਾ ਚਾਅ ਚੜ੍ਹਨ ਦਿਆ ਵਾ। ਮੈਂ ਉਹੀ ਤੇ ਚਾਹੁੰਦਾ ਸੀ ਵੀ ਤੁਹਾਡੇ ਦੋਵਾਂ ਦੇ ਵਿੱਚ ਮੈਂ ਨਾ ਪਿਸਾਂ।
ਅੱਛਾ ਅੱਛਾ, ਮੈਂ ਕਿਹਾ ਮੰਮੀ ਜੀ ਪਤਾ ਨਹੀਂ ਇਹਨਾਂ ਨੂੰ ਕਿਹੜੀ ਗੱਲ ਦਾ ਹਾਸਾ ਆਉਣ ਡਿਆ ਵਾ।
ਨਹੀਂ, ਉਹਨੂੰ ਚਾਅ ਚੜਿਆ ਵਾ ਵੀ ਮੇਰੀ ਮਾਂ ਤੇ ਮੇਰੀ ਬੁੱਢੀ ਦੋਵੇਂ ਖੁਸ਼ ਬੜੀਆਂ ਵਾ, ਇਸ ਕਰਕੇ ਉਹਨੂੰ ਚਾਅ ਚੜਿਆ ਵਾ।
ਆਹੋ। ਹੋਰ ਕੀ ਮੰਮੀ, ਆ ਜਾਓ।
ਆ ਜਾਓ ਮੰਮੀ ਜੀ, ਚਾਹ ਬਣਾ।
ਇਹਦੀ ਖੁਸ਼ੀ ਦਾ ਰਾਜ ਇਹੋ ਹੀ ਆ।
ਚਲੋ ਆ ਜਾਓ, ਮੈਂ ਚਾਹ ਬਣਾਉਣੀ ਆ, ਆਪਾਂ ਚਾਹ ਪੀਨੇ ਆ।
ਚੱਲ ਠੀਕ ਹੋਈ ਆ, ਚਾਹ ਤਾਂ ਬਣਾ ਕੇ ਪਿਲਾਊਗੀ ਨਾ। ਆਏ ਬਹਿ ਜਾ ਘੜੀ, ਮੇਰੇ ਤਾਂ ਆਪਣੇ ਗੋਡੇ ਪੀੜ ਕਰਨ ਡੇ, ਮੈਂ ਇਹਨੂੰ ਕੀ ਸਾਂਭਣਾ ਵਾ। ਲੈ ਵੇਖ ਇਹਦੇ ਚਲਿੱਤਰ, ਮਿੰਟ ਚੋਂ ਦੀ ਬਿਮਾਰ ਹੋ ਗਈ, ਤੜਫਣ ਡਈ ਮੱਛੀ ਵਾਂਗੂ, ਤੇ ਮਿੰਟ ਚੋਂ ਦੀ ਠੀਕ ਹੋ ਗਈ। ਕਾੜੇ ਚ ਮੈਂ ਕਿਤੇ ਸਵਾਹ ਪਾਤੀ ਇਹਨੂੰ, ਕੀ ਕਾੜਾ ਬਣਾਤਾ ਸੀ ਇਹਨੂੰ ਮੈਂ? ਇੱਕ ਹਰੀ ਇਲਾਚੀ ਪਾਤੀ ਤੇ ਇੰਨੀ ਕੁ ਮੈਂ ਜਵੈਣ ਪਾਤੀ, ਜਵੈਣ ਮੈਂ ਨਾ ਹੀ ਕੀਤਾ। ਜਿੱਦਾਂ ਇਹ ਖੇਖਣ ਕਰਦੀ ਮੈਂ ਵੀ ਕਰਕੇ ਹੀ ਵੇਖੇ। ਵੇਖ ਲਾ, ਉਹ ਪਾਣੀ ਜਿਹਾ ਪੀਤਾ ਹੀ ਉਹ ਉਸੇ ਵੇਲੇ ਕਹਿੰਦੀ ਮੈਨੂੰ ਫਰਕ ਪੈ ਗਿਆ। ਵੇਖ ਕਿੱਡੀਆਂ ਚਲਾਕੀਆਂ ਵਰਤਦੀ, ਜਿੱਦਾਂ ਦੀਆਂ ਇਹ ਚਲਾਕ ਸੀ ਨਾ, ਇਹਦੇ ਵੱਲ ਵੇਖ ਵੇਖ ਕੇ ਅਸੀਂ ਵੀ ਉਦਾਂ ਦੇ ਹੀ ਹੋ ਗਏ ਆ। ਕਰ ਲਾ ਜਿੰਨੇ ਖੇਖਣ ਕਰਨੇ ਤੂੰ, ਕੋਈ ਗੱਲ ਨਹੀਂ। ਮੈਂ ਵੀ ਹੁਣ ਮਿੱਠੀ ਪਿਆਰੀ ਹੋ ਕੇ ਨਾ, ਸਿੱਧੀ ਉਂਗਲ ਨਾਲ ਤਾਂ ਮੇਰਾ ਘਿਓ ਨਿਕਲਿਆ ਨਹੀਂ, ਮੈਂ ਟੇਢੀ ਨਾਲ ਹੀ ਕੱਢਣਾ। ਜਿੱਦਾਂ ਦੇ ਤੁਸੀਂ ਹੋਗੇ ਉਦਾਂ ਦੀ ਹੁਣ ਮੈਂ ਹੋ ਕੇ ਆਈ ਆ। ਮੈਂ ਏਦਾਂ ਕਰਨਾ ਵਾ, ਮਨੀ ਨੂੰ ਪਤਿਆਸ਼ ਤੇ ਆ ਕੇ ਨਾ ਤੇ ਮਨੀ ਨੂੰ ਤੇ ਮੈਂ ਲੈ ਜਾਣਾ ਨਾਲ, ਤੇ ਤੇਰਾ ਤਾਂ ਇੱਥੇ ਕੰਮ ਨਿਬੜੂਗਾ। ਜੇ ਤੂੰ ਚਾਹਵੇਂ ਨਾ ਵੀ ਮੈਨੂੰ ਹੁਣ ਨਾਲ ਲੈ ਜੂਗੀ, ਮੈਂ ਪਿਆਰ ਦਲਾਸੇ ਨਾਲ ਰਹਿਨੀ ਮਾਤਾ ਨਾਲ, ਤੇ ਕੋਈ ਗੱਲ ਨਹੀਂ, ਮੈਂ ਵੀ ਤੇਰੇ ਹੁਣ ਜਾਣਦੀ ਆ ਸਾਰੇ ਖੇਖਣਬਾਜ਼ੀਆਂ ਜਿਹੜੀਆਂ ਤੂੰ ਕਰਦੀ ਮੇਰੇ ਨਾਲ। ਉਹੀ ਕੰਮ ਸੀ ਨਾ ਜਿਹੜਾ ਉੱਥੇ ਕਰਦੀ ਚੀਕਦੀ ਸੀ, ਹੁਣ ਵੇਖ ਕਿੱਦਾਂ ਕੰਮ ਕਰਦੀ। ਹੁਣ ਜੇ ਮੈਂ ਆਈ ਆ, ਆਉਂਦੇ ਨੂੰ ਕਿੱਦਾਂ ਮੰਜੇ ਤੇ ਲੇਟਣ ਡਈ, ਕਿਤੇ ਵਿਹਲਣ ਡਈ ਆ, ਕਿਤੇ ਗੋਲੀ ਵੱਜੀ ਇਹਨੂੰ, ਬਿਮਾਰੀ ਪਈ ਇਹਨੂੰ, ਮਰਨ ਦੇ ਪਰੇ। ਇਹਦਾ ਇੱਥੇ ਹੀ ਕੰਮ ਨਿਬੇੜਨਾ, ਨਾਲ ਤਾਂ ਤੈਨੂੰ ਮੈਂ ਕਦੀ ਨਹੀਂ ਖੜਦੀ, ਜੋ ਮਰਜ਼ੀ ਹੋ ਜਾਏ ਖੜੂੰਗੀ ਤੇ ਮੈਂ ਆਪਣੇ ਮਨੀ ਨੂੰ ਹੀ ਖੜੂੰਗੀ।
ਨਾ। ਹਮ, ਇਹ ਬਹੁਤ ਚਲਾਕ ਜਨਾਨੀ ਹੈ। ਇਹ ਉਹਨੂੰ ਗੱਲਾਂ ਚ ਲੈਂਦੀ ਹੈ। ਇਹੀ ਕੰਮ ਮੇਰੀ ਸੱਸ ਨੇ ਮੇਰੇ ਨਾਲ ਕੀਤਾ ਸੀ, ਮੈਨੂੰ ਮਾਰ ਦਿੱਤਾ, ਮੇਰੀ ਧੀ ਨੂੰ ਨਾਲੇ ਮਾਰਿਆ। ਇਹ ਵੀ ਇਹੀ ਕੰਮ ਕਰਨਾ ਚਾਹੁੰਦੀ ਹੈ। ਇਹ ਕੰਮ ਮੈਂ ਹੋਣ ਨਹੀਂ ਦੇਣਾ। ਮੈਂ ਨਹੀਂ ਚਾਹੁੰਦੀ ਕਿ ਇਹ ਕੁੜੀ ਮੇਰੇ ਘਰ 'ਚ ਰਹੇ, ਪਰ ਮੇਰੇ ਸਾਹਮਣੇ ਕੋਈ ਸੱਸ ਆਪਣੀ ਨੂੰਹ ਨੂੰ ਮਾਰ ਦੇ, ਇਹ ਵੀ ਨਹੀਂ ਮੈਂ ਹੋਣ ਦੇਣਾ। ਇਹ ਸਭ ਮੇਰੇ ਨਾਲ ਹੱਡ ਬੀਤੀਆਂ। ਮੇਰੀ ਸੱਸ ਨੇ ਮੈਨੂੰ ਗੱਲਾਂ 'ਚ ਲੈ ਕੇ ਮਾਰਿਆ ਸੀ। ਨਹੀਂ, ਹੁਣ ਇਹ ਧੋਖਾ ਮੈਂ ਕਿਸੇ ਹੋਰ ਕੁੜੀ ਨਾਲ ਨਹੀਂ ਹੋਣ ਦੇਣਾ। ਮੈਂ ਤੈਨੂੰ ਨਹੀਂ ਛੱਡਣਾ, ਮੈਂ ਤੈਨੂੰ ਨਹੀਂ ਛੱਡਦੀ।